ਮੈਂ ਇੰਨਾ ਕੁ ਦੁਖੀ ਹੋਇਆ ਪਿਆ ਕਿ ਮੈਂ ਇਹੋ ਜਿਹਾ ਕੀ ਕਰਤਾ ਪੰਜਾਬ, ਮੈਂ ਕੋਈ ਕ੍ਰਾਈਮ ਕਰਤਾ ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਹੈਂਡੀਕੈਪਟ ਹਾਂ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਾਂ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਗੇਮਾਂ ਨੂੰ ਪ੍ਰਮੋਟ ਕਰ ਰਿਹਾ। ਸੋ ਮੈਂ ਇੱਕ ਇੰਡੀਆ ਦਾ 18 ਮੈਡਲ ਪੈਰਾ ਕਰਾਟੇ 'ਚ, ਮੈਂ ਇੱਕੋ ਪੈਰਾ ਕਰਾਟੇ ਦਾ ਖਿਡਾਰੀ ਹਾਂ ਪੂਰੇ ਇੰਡੀਆ ਜਿਹਨੇ 18 ਮੈਡਲ ਆਪਣੇ ਦੇਸ਼, ਆਪਣੇ ਪੰਜਾਬ ਨੂੰ ਦਿੱਤੇ। ਤੇ ਕੁਝ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਆਉਂਦੀ ਹੈ ਜਿਹਦੇ ਵਿੱਚ ਦਫ਼ਤਰ ਆਫ ਪੰਜਾਬ ਡਾਇਰੈਕਟਰ ਸਪੋਰਟਸ ਵੱਲੋਂ ਤਿੰਨ ਡਿਪਾਰਟਮੈਂਟ 'ਚ ਮਾਰਕ ਕੀਤਾ ਜਾਂਦਾ ਹੈ। ਅੱਜ ਇੱਕ ਸਾਲ ਹੋ ਗਿਆ, ਉਹ ਤਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਮੈਨੂੰ ਕੋਈ ਲੈਟਰ ਨਹੀਂ ਆਇਆ। ਉਹ ਤੋਂ ਬਾਅਦ 2023 ਦੇ ਵਿੱਚ ਸੁਪਰਵਾਈਜ਼ਰ ਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਲਿਸਟ ਦੇ ਵਿੱਚ ਗੌਰਮੈਂਟ ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ, ਜਿਹੜਾ 7ਵੇਂ ਨੰਬਰ 'ਤੇ ਸੀਗਾ। ਤੇ ਕੁਝ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ, ਉਸ ਲਿਸਟ 'ਚੋਂ ਮੇਰਾ ਨਾਮ ਕੱਟ ਦਿੱਤਾ ਜਾਂਦਾ। ਉਸ ਤੋਂ ਬਾਅਦ ਸਲੂਟ ਹੈ Karan Aujla ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ 9 ਲੱਖ ਦੀ ਹੈਲਪ ਕੀਤੀ। ਤੇ ਮੈਂ
ਬੂਟ ਪਾਲਸ਼ ਕਰਕੇ ਗੋਲਡ ਮੈਡਲ ਜਿੱਤਣ ਵਾਲੇ ਧਰੂ ਸ਼ਰਮਾ ਨੇ ਡਿਪਟੀ ਕਮਿਸ਼ਨਰ ਦੇ ਬਾਹਰ ਕੀਤਾ ਰੋਸ ਪ੍ਰਦਰਸ਼ਨ। ਤੁਹਾਨੂੰ ਦੱਸਦੇ ਕਿ ਇਸ ਖਿਡਾਰੀ ਦੀ Karan Aujla ਨੇ ਵੀ ਮਦਦ ਕੀਤੀ ਸੀ, ਉਸ ਦਾ 9 ਲੱਖ ਦਾ ਕਰਜ਼ਾ ਉਤਾਰਿਆ ਸੀ ਤੇ ਅੱਜ ਉਸਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਲੁਧਿਆਣੇ ਦੇ ਡੀਸੀ ਦਫ਼ਤਰ ਦੇ ਬਾਹਰ ਬੂਟ ਪਾਲਿਸ਼ ਕਰਕੇ ਆਪਣਾ ਰੋਸ ਜਤਾਇਆ ਹੈ। ਤੁਹਾਨੂੰ ਦੱਸਦੇ ਕਿ ਇਸ ਖਿਡਾਰੀ ਨੇ 18 ਇੰਟਰਨੈਸ਼ਨਲ ਮੈਡਲ ਜਿੱਤੇ ਨੇ, ਲੇਕਿਨ ਹਾਲੇ ਤੱਕ ਇਸ ਨੂੰ ਕੋਈ ਸਰਕਾਰੀ ਨੌਕਰੀ ਨਹੀਂ ਮਿਲੀ ਸਰਕਾਰ ਦੇ ਵੱਲੋਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਖਿਡਾਰੀ ਧਰੂ ਸ਼ਰਮਾ ਨੇ ਦੱਸਿਆ ਕਿ ਉਸਨੇ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀ ਦੇ ਲਈ ਅਪਲਾਈ ਵੀ ਕੀਤਾ ਹੈ, ਲੇਕਿਨ ਉਸ ਦਾ ਨਾਮ ਲਿਸਟ ਦੇ ਵਿੱਚ ਨਹੀਂ ਆਉਂਦਾ, ਉਸ ਦਾ ਨਾਮ ਕੱਟ ਦਿੱਤਾ ਜਾਂਦਾ ਹੈ ਲਿਸਟ ਦੇ ਵਿੱਚੋਂ ਤੇ ਬੜਾ ਔਖਾ ਹੋਇਆ ਪਿਆ ਹੈ ਕਿਉਂਕਿ ਸਬਜ਼ੀ ਵੇਚ ਕੇ ਆਪਣਾ ਘਰ ਦਾ ਗੁਜ਼ਾਰਾ ਕਰਦਾ ਹੈ ਇਹ ਖਿਡਾਰੀ, ਲੇਕਿਨ ਸਰਕਾਰ ਇਸ ਦੀ ਕੋਈ ਸੁਣਵਾਈ ਨਹੀਂ ਕਰ ਰਹੀ, ਇਸ ਦੀ ਸੁਣਦੀ ਨਹੀਂ ਪਈ ਆ। ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਜਿਹੜਾ ਵੀ ਪੰਜਾਬ ਦੇ ਲਈ ਮੈਡਲ ਜਿੱਤ ਕੇ ਆਵੇਗਾ, ਗੋਲਡ ਮੈਡਲ, ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ, ਲੇਕਿਨ ਇਸ ਖਿਡਾਰੀ ਨੇ 18 ਮੈਡਲ ਜਿੱਤ ਲਏ ਨੇ, ਲੇਕਿਨ ਸਰਕਾਰ ਦੇ ਵੱਲੋਂ ਸਰਕਾਰੀ ਨੌਕਰੀ ਨਹੀਂ ਦਿੱਤੀ ਗਈ ਇਸ ਨੂੰ। ਸਗੋਂ ਇਸ ਦੇ ਉੱਪਰ ਕਰਜ਼ਾ ਵੀ ਸੀ, ਉਹ ਵੀ ਕਰਨ ਔਜਲੇ ਨੇ ਆਪਣੇ ਪੱਲਿਓਂ ਦਿੱਤਾ ਇਸ ਨੂੰ ਕਰਜ਼ਾ।
ਸੋ ਮੈਂ ਇੱਕ ਇੰਡੀਆ ਦਾ 18 ਮੈਡਲ ਪੈਰਾ ਕਰਾਟੇ 'ਚ, ਮੈਂ ਇੱਕੋ ਪੈਰਾ ਕਰਾਟੇ ਦਾ ਖਿਡਾਰੀ ਹਾਂ ਪੂਰੇ ਇੰਡੀਆ ਜਿਹਨੇ 18 ਮੈਡਲ ਆਪਣੇ ਦੇਸ਼, ਆਪਣੇ ਪੰਜਾਬ ਨੂੰ ਦਿੱਤੇ। ਤੇ ਕੁਝ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਆਉਂਦੀ ਹੈ ਜਿਹਦੇ ਵਿੱਚ ਦਫ਼ਤਰ ਆਫ ਪੰਜਾਬ ਡਾਇਰੈਕਟਰ ਸਪੋਰਟਸ ਵੱਲੋਂ ਤਿੰਨ ਡਿਪਾਰਟਮੈਂਟ 'ਚ ਮਾਰਕ ਕੀਤਾ ਜਾਂਦਾ ਹੈ। ਅੱਜ ਇੱਕ ਸਾਲ ਹੋ ਗਿਆ, ਉਹ ਤਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਮੈਨੂੰ ਕੋਈ ਲੈਟਰ ਨਹੀਂ ਆਇਆ। ਉਹ ਤੋਂ ਬਾਅਦ 2023 ਦੇ ਵਿੱਚ ਸੁਪਰਵਾਈਜ਼ਰ ਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਲਿਸਟ ਦੇ ਵਿੱਚ ਗੌਰਮੈਂਟ ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ, ਜਿਹੜਾ 7ਵੇਂ ਨੰਬਰ 'ਤੇ ਸੀਗਾ। ਤੇ ਕੁਝ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ, ਉਸ ਲਿਸਟ 'ਚੋਂ ਮੇਰਾ ਨਾਮ ਕੱਟ ਦਿੱਤਾ ਜਾਂਦਾ।
ਸੋ ਮੈਂ ਇਹੀ ਉਮੀਦ ਲੈ ਕੇ 5 ਦਿਨ ਤੋਂ ਮੈਂ ਭਟਕ ਰਿਹਾ। ਮੈਂ ਇੰਨਾ ਕੁ ਦੁਖੀ ਹੋਇਆ ਪਿਆ ਕਿ ਮੈਂ ਇਹੋ ਜਿਹਾ ਕੀ ਕਰਤਾ ਪੰਜਾਬ, ਮੈਂ ਕੋਈ ਕ੍ਰਾਈਮ ਕਰਤਾ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਹੈਂਡੀਕੈਪਟ ਹਾਂ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਾਂ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਗੇਮਾਂ ਨੂੰ ਪ੍ਰਮੋਟ ਕਰ ਰਿਹਾ। ਸੋ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਸਰਕਾਰ ਮੇਰੇ ਨਾਲ ਇੰਨਾ ਧੱਕਾ ਕਿਉਂ ਨਹੀਂ ਕਰ ਰਹੀ ਹੈ। ਸੋ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ 8 ਦਿਨ ਦਾ ਰਿਮੈਂਟੋ ਦੇਣਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਗਰੀਬ ਬੰਦੇ ਨਾਲ ਧੱਕਾ ਨਹੀਂ ਹੋਣ ਦਿੰਦੇ, ਮੇਰੇ ਨਾਲ ਮਾਨ ਸਾਹਿਬ ਸਰੇਆਮ 3 ਵਾਰ ਧੱਕਾ ਹੋਇਆ। ਤੇ ਜੇ ਤੁਸੀਂ ਮੇਰੀ ਸੁਣਵਾਈ ਨਹੀਂ ਕਰੀ ਤਾਂ ਮੈਂ 8 ਦਿਨ ਬਾਅਦ ਤੁਹਾਡੀ ਕੋਠੀ ਦੇ ਬਾਹਰ ਆ ਕੇ ਹੱਥ ਜੋੜ ਕੇ ਬੇਨਤੀ ਕਰਕੇ ਉੱਥੇ ਬੈਠੂੰਗਾ। ਸੋ ਮੇਰੇ ਵੱਲੋਂ ਇਹ 8 ਦਿਨ ਦਾ ਮੋਮੈਂਟੋ ਦਿੱਤਾ ਜਾ ਰਿਹਾ। ਪੰਜਾਬ ਦੇ ਵਿੱਚ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ, ਮੈਂ 2 ਵਾਰ ਲੈ ਕੇ ਆਇਆ। ਮੇਰੀ ਇੰਨੀ ਇੱਕ ਰਿਸਪੈਕਟ ਇਹਨਾਂ ਨੇ ਕਰੀ, ਮੈਨੂੰ ਲੈਣ ਲਈ ਕੋਈ ਬੱਸ ਸਟੈਂਡ 'ਤੇ ਉੱਥੇ ਆਇਆ ਨਹੀਂ। ਉਲਟਾ ਮੇਰਾ ਭਰਾ ਹਾਰ ਲੈ ਕੇ ਆ ਜਾਂਦਾ, ਮੈਨੂੰ ਐਕਟਿਵਾ 'ਤੇ ਬਿਠਾ ਕੇ ਘਰੇ ਲੈ ਜਾਂਦਾ। ਇਹ ਪੰਜਾਬ ਸਰਕਾਰ ਦੀ ਹਕੀਕਤ ਹੈ। ਔਰ ਦੂਜੀ ਸਾਈਡ ਇਹ ਕਹਿੰਦੇ ਨੇ ਕਿ ਮੇਰੀ ਗੇਮ ਰਿਕੋਗਨਾਈਜ਼ ਨਹੀਂ ਹੈ। ਮੈਂ ਪਾਲਿਸੀ ਦੇ ਵਿੱਚ 2000 ਜਿਹੜੀ 24-25 ਦੀ ਪਾਲਿਸੀ ਹੈ, ਉਹਦੇ ਅੰਡਰ ਕਰਾਟੇ ਰਿਕੋਗਨਾਈਜ਼ ਹੋ ਚੁੱਕੇ ਨੇ। ਦੂਜਾ, ਜਿਹੜੀ ਮੈਂ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ ਖੇਡ ਕੇ ਆਇਆ, ਉਹ ਤਾਂ ਰਿਕੋਗਨਾਈਜ਼ ਸੀਗੀ। ਕਈ ਗੇਮਾਂ ਇਹੋ ਜਿਹੀਆਂ ਨੇ ਜਿਹੜੀ ਓਲੰਪਿਕ ਕੁਆਲੀਫਾਈ ਨਹੀਂ ਕਰਦੀਆਂ, ਜਿਹੜੀ ਰਿਕੋਗਨਾਈਜ਼ ਨਹੀਂ ਹੈ। ਤੁਸੀਂ ਉਹਨਾਂ ਨੂੰ DSP ਲਾ ਦਿੰਦੇ ਹੋ, ਤੁਸੀਂ ਉਹਨਾਂ ਨੂੰ SSP ਲਾ ਦਿੰਦੇ ਹੋ, ਬੜੇ ਬੜੇ ਅਹੁਦੇ 'ਤੇ ਬਿਠਾ ਦਿੰਦੇ ਹੋ। ਕੀ ਗੱਲ, ਮੇਰੀ ਵਾਰ ਨੂੰ ਆ ਕੇ ਨੌਕਰੀਆਂ ਖਤਮ ਹੋ ਜਾਂਦੀਆਂ? ਵੀ 50% ਡਿਸੇਬਲਡ ਹੋ ਕੇ ਮੈਂ ਇੰਨਾ ਕੁਝ ਕਰਿਆ, ਕਿੱਥੇ ਆ ਕੇ ਇਹ ਖੜੀ ਆ, ਦੇਖ ਲਓ ਤੁਹਾਡੇ ਅੱਗੇ ਆਹ ਰਿਐਲਿਟੀ ਦਿਖਾ ਰਿਹਾ। 3 ਲੈਟਰ ਆਉਂਦੇ ਨੇ, ਕੈਸ਼ ਅਵਾਰਡ ਦਿੱਤਾ ਜਾਊਗਾ, ਸਾਰਿਆਂ ਨੂੰ ਮਿਲ ਗਿਆ, ਮੈਨੂੰ ਨਹੀਂ ਮਿਲਿਆ। ਨੌਕਰੀ ਦਿੱਤੀ ਜਾਊਗੀ 2023 ਦੇ ਵਿੱਚ, ਸਾਰਿਆਂ ਨੂੰ ਮਿਲ ਗਈ, ਮੈਨੂੰ ਨਹੀਂ ਮਿਲੀ। ਹੁਣ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ।
ਘਰ ਦੇ ਹਾਲਾਤ ਕਿਹੋ ਜਿਹੇ ਨੇ?
ਉਹ ਵੀ ਇਹੀ ਸੁਪਨਾ ਲੈ ਕੇ ਦੁਨੀਆ ਤੋਂ ਚਲੇ ਗਏ ਕਿ ਮੇਰਾ ਬੇਟਾ ਕਿਸੇ ਨਾ ਕਿਸੇ ਦਿਨ ਸਰਕਾਰੀ ਨੌਕਰੀ ਕਰੂਗਾ। ਮੇਰੇ ਪਾਪਾ ਹਰੇਕ ਦੁਆਰੇ 'ਤੇ ਜਾ ਕੇ ਹੱਥ ਜੋੜ ਕੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਮੇਰੇ ਬੇਟੇ ਦੀ ਅਪਾਹਿਜ ਨਾ ਦੇਖੋ, ਉਹਦਾ ਹੁਨਰ ਦੇਖੋ, ਉਹ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਕੱਢ ਕੇ ਸਪੋਰਟ ਗਰਾਊਂਡ ਦੇ ਵਿੱਚ ਜੋੜ ਰਿਹਾ। ਪਰ ਸਰਕਾਰਾਂ ਨੇ ਮੇਰੇ ਬਾਪ ਦੀ ਨਹੀਂ ਸੁਣੀ ਔਰ ਉਹ ਅੱਜ ਦੁਨੀਆ ਤੋਂ ਛੱਡ ਕੇ ਚਲੇ ਗਏ।
ਆਸ਼ਵਾਸਨ ਕੀ ਕੀ ਦਿੱਤਾ ਗਿਆ ਸੀ ਉਦੋਂ?
ਕੀ ਕਾਰਨ ਕੀ ਸਮਝਦੇ ਹੋ, ਕਿਉਂ ਐਡਾ ਵਧੀਆ Player ਹੋ ਤੁਸੀਂ, ਚੈਂਪੀਅਨ ਵੀ ਰਹੇ ਹੋ, ਕਿਉਂ ਕਾਰਨ ਕੀ ਸਮਝਦੇ ਹੋ?
ਬਾਈ ਜੀ, ਜੇ ਇਹ ਗੱਲ ਤੁਸੀਂ ਰਿਪੋਰਟਰ ਭਗਵੰਤ ਮਾਨ ਸਾਹਿਬ ਜਾਂ ਕਿਸੇ ਲੀਡਰ ਨੂੰ ਪੁੱਛੋ ਤਾਂ ਉਹ ਬੈਟਰ ਹੈ, ਕਿਉਂਕਿ ਮੈਂ ਆਪਣੇ ਦੇਸ਼ ਪ੍ਰਤੀ ਸੱਚਾ ਸੁੱਚਾ 18 ਮੈਡਲ ਲੈ ਕੇ ਆਇਆ। ਇਹ ਗੱਲ ਪੁੱਛਣੀ ਹੈ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸਣਗੇ।
ਹੁਣ ਤੁਸੀਂ ਕਈ ਵਿਹਲੇ ਹੋ ਜਾਂ ਕੋਈ ਕੰਮ ਕੁਮ ਕਰ ਰਹੇ ਹੋ?
ਮੈਂ ਕੋਈ ਕੰਮ ਨਹੀਂ ਕਰ ਸਕਦਾ ਵੀਰੇ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਮੈਂ ਬੋਲ ਵੀ ਚੱਜ ਨਾਲ ਨਹੀਂ ਸਕਦਾ। ਇਹ ਤਾਂ ਸ਼ੁਕਰ ਹੈ ਮੈਨੂੰ ਪੰਜਾਬ ਦੀ ਜਨਤਾ ਨੇ ਇੰਨਾ ਪਿਆਰ ਦਿੱਤਾ, ਈਵਨ ਇੰਡੀਆ ਦੀ ਤੇ ਬਾਹਰਲੇ NRI ਭਰਾਵਾਂ ਨੇ ਮੈਨੂੰ ਪਿਆਰ ਦਿੱਤਾ। ਉਸ ਹੱਦ ਤੱਕ ਮੇਰਾ ਲੋਨ ਉਹਨਾਂ ਨੇ ਖਤਮ ਕਰਤਾ। ਉਸ ਤੋਂ ਬਾਅਦ ਸਲੂਟ ਹੈ Karan Aujla ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ 9 ਲੱਖ ਦੀ ਹੈਲਪ ਕੀਤੀ ਤੇ ਮੈਂ ਆਪਣਾ ਘਰ, ਜਿਹੜੀ ਮੇਰੀ ਸਿਰ ਤੋਂ ਛੱਤ ਚਲੀ ਜਾਣੀ ਸੀ, ਉਹ ਉਹਨਾਂ ਨੇ ਬਚਾ ਦਿੱਤੀ।
ਅੱਜ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਕੋਈ?
ਹੁਣ ਜਾ ਕੇ ਮੈਂ DC ਸਾਹਿਬ ਨੂੰ ਮੰਗ ਪੱਤਰ ਦਊਂਗਾ। ਜੇ ਮੇਰੀ ਮੰਗ ਪੱਤਰ ਨਾ ਸੁਣੀ ਗਈ, ਮੈਂ 8 ਦਿਨ ਬਾਅਦ ਆਪਣੇ ਸੀਐਮ ਆਫਿਸ ਦੇ ਬਾਹਰ ਬੈਠੂੰਗਾ।